Audio Jungle.
ਅ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਮੋਗਾ ਦੇ YouTube channel ਖੇਤੀ ਸੂਚਨਾਵਾਂ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅ, ਅੱਜ ਅਸੀਂ ਗੱਲ ਕਰਾਂਗੇ ਕਣਕ ਅਤੇ ਸਰ੍ਹੋਂ ਦੀਆਂ ਬਿਮਾਰੀਆਂ ਅਤੇ ਉਹਨਾਂ ਦੀ ਰੋਕ ਰੋਕਥਾਮ ਸੰਬੰਧੀ। ਅੱਜ ਸਾਡੇ ਨਾਲ ਅ, ਡਾਕਟਰ ਮਨਦੀਪ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਬਲਾਕ ਬਾਘਾ ਪੁਰਾਣਾ ਮੌਜੂਦ ਨੇ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ।
ਅ, ਡਾਕਟਰ ਸਾਹਿਬ, ਜਿਵੇਂ ਆਪਾਂ ਨੂੰ ਅ, ਪਤਾ ਹੈ ਕਿ ਅ, ਜਿਹੜੀ ਕਣਕ ਦੀ ਫਸਲ, ਮੌਜੂਦਾ ਫਸਲ ਦੇ ਵਿੱਚ ਜਿਵੇਂ ਬਿਮਾਰੀਆਂ ਦਾ ਹਮਲਾ ਹੋਣਾ ਹੈ, ਉਹਨਾਂ ਬਾਰੇ ਤੁਸੀਂ ਸਾਨੂੰ ਸੰਖੇਪ ਵਿੱਚ ਜਾਣਕਾਰੀ ਦਿਓ ਕਿ ਕਿਹੜੀ-ਕਿਹੜੀ ਕਣਕ ਦੇ ਉੱਪਰ ਬਿਮਾਰੀ ਆ ਸਕਦੀ ਹੈ ਆਉਣ ਵਾਲੇ ਦਿਨਾਂ 'ਚ।
ਇਹਦੇ ਵਿੱਚ ਵੈਸੇ ਤਾਂ ਕਾਫੀ ਬਿਮਾਰੀਆਂ ਜਿਹੜੀਆਂ ਕਣਕ ਨੂੰ ਦੀ ਫਸਲ ਨੂੰ ਆਉਂਦੀਆਂ ਨੇ, ਪਰ ਜਿਹੜੀਆਂ ਪੰਜਾਬ ਦੇ ਵਿੱਚ ਮੁੱਖ ਤੌਰ ਤੇ ਸਾਡੇ ਏਰੀਏ ਦੇ ਵਿੱਚ ਮੁੱਖ ਜਿਹੜੀਆਂ ਬਿਮਾਰੀਆਂ ਸਾਡੀ ਫਸਲ ਨੂੰ ਪੈਂਦੀਆਂ ਨੇ, ਉਹਦੇ ਵਿੱਚ ਜਿਹੜੀ ਪੀਲੀ ਕੁੰਗੀ ਆ, ਜਾਂ ਕਹਿ ਦਈਏ ਕਰਨਾਲ ਬੰਟ ਆ, ਜਾਂ ਕਹਿ ਦਈਏ ਵੀ ਚਿੱਟੋਂ ਦਾ ਰੋਗ ਆ, ਇਹ ਜਿਹੜੀਆਂ ਮੁੱਖ ਬਿਮਾਰੀਆਂ ਜਿਹੜੀਆਂ ਸਾਡੇ ਖੇਤਾਂ ਦੇ ਵਿੱਚ ਆਉਂਦੀਆਂ ਨੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਆਪਣੀ ਕਣਕ ਦੇ ਉੱਪਰ ਕੁਝ ਕੁ ਬਿਮਾਰੀਆਂ ਆਉਂਦੀਆਂ ਵਾ, ਡਾਕਟਰ ਸਾਹਿਬ, ਅ, ਤੁਸੀਂ ਦੱਸੋ ਵੀ ਕਿਸਾਨ ਵੀਰ ਆਪਣੇ ਖੇਤਾਂ ਵਿੱਚ ਕੋਈ ਜਦੋਂ ਬਿਮਾਰੀ ਆ ਜਾਂਦੀ ਆ, ਉਹ ਬਿਮਾਰੀ ਦੀ ਕਿਵੇਂ ਪਛਾਣ ਕਰਨ ਵੀ ਸਾਡੇ ਖੇਤ ਵਿੱਚ ਆਹ ਬਿਮਾਰੀ ਆ ਗਿਆ, ਉਹਦੇ ਬਾਰੇ ਡਾਕਟਰ ਸਾਹਿਬ ਤੁਸੀਂ ਜਾਣਕਾਰੀ ਦਿਓ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਜਿਹੜੀ ਸਾਡੀ ਕਣਕ ਦੀ ਹੁਣ ਫਸਲ ਆ, ਹੁਣ ਸਟੇਜ ਆ ਤਕਰੀਬਨ, ਜੇ ਆਪਾਂ ਨਵੰਬਰ ਦੀ ਬਿਜਾਈ ਵੇਖੀਏ ਤਾਂ ਹੁਣ ਤਕਰੀਬਨ ਨੱਬੇ ਪਚਾਨਵੇਂ ਦਿਨਾਂ ਦੀ ਜਿਹੜੀ ਫਸਲ ਆ ਉਹ ਸਾਡੀ ਹੋ ਚੁੱਕੀ ਆ। ਹੁਣ ਜਿਹੜਾ ਨਸਾਰਾ ਉਹ ਲਗਭਗ ਹਰ ਕਿਸਮ ਦਾ ਉਹ ਹੋ ਰਿਹਾ ਹੈ। ਤਕਰੀਬਨ ਜਿਹੜੀ ਆ ਗੋਭ ਦੇ ਵਿੱਚ ਜਿਹੜੀ ਫਸਲ ਆ, ਤੁਸੀਂ ਦੇਖ ਸਕਦੇ ਹੋ, ਉਹ ਜਿਹੜੀ ਆ ਉਹ ਆ ਗਈ ਆ। ਸੋ ਇਹ ਸਟੇਜ ਦੇ ਵਿੱਚ ਜਿਹੜੀ ਆ ਬਿਲਕੁਲ ਅਨੁਕੂਲ ਆ ਪੀਲੀ ਕੁੰਗੀ ਦੇ ਹਮਲੇ ਵਾਸਤੇ। ਵੈਸੇ ਤਾਂ ਜਿਹੜੀਆਂ ਸਾਡੇ ਕਿਸਾਨ ਵੀਰ ਹੁਣ ਜਿਹੜੀ ਕਿਸਮ ਬੀਜਦੇ ਆ ਕਣਕ ਦੀ, ਜਿਹੜੀਆਂ ਪੀਏਯੂ ਵੱਲੋਂ ਜਾਂ ਹਰਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਨੇ, ਉਹ ਸਾਰੀਆਂ ਹੀ ਪੀਲੀ ਕੁੰਗੀ ਦੇ ਜਿਹੜੇ ਆ ਉਸ ਪੀਲੀ ਕੁੰਗੀ ਤੋਂ ਰੈਜ਼ਿਸਟੈਂਸ ਨੇ, ਯਾਨੀ ਕਿ ਉਹਦੀਆਂ ਉਹਦਾ ਟਾਕਰਾ ਕਰਨ ਦੇ ਜਿਹੜੀਆਂ ਸਮਰੱਥਾ ਉਹ ਰੱਖਦੀਆਂ ਨੇ। ਸੋ ਪਰ ਫਿਰ ਵੀ ਜੇ ਜਿਸ ਹਿਸਾਬ ਨਾਲ ਜਿਹੜਾ ਸਾਡਾ ਵਾਤਾਵਰਨ ਆ ਜਾਂ ਐਨਵਾਇਰਮੈਂਟ ਬਣਿਆ ਹੋਇਆ ਹੈ, ਨਮੀ ਦਾ ਜਿਹੜਾ ਮੌਸਮ ਬਣਿਆ ਹੋਇਆ ਹੈ, ਸੋ ਇਹਨਾਂ ਦਿਨਾਂ ਦੇ ਵਿੱਚ ਜਾਂ ਇਸ ਮੌਸਮ ਦੇ ਵਿੱਚ ਕਿਸਾਨਾਂ ਨੂੰ ਚਾਹੀਦਾ ਹੈ ਕਿ ਆਪਦੇ ਖੇਤਾਂ ਦੇ ਵਿੱਚ ਜਾ ਕੇ ਫਸਲ ਦਾ ਨਿਰੀਖਣ ਕਰਨ ਕਿ ਪੱਤਿਆਂ ਉੱਤੇ ਹਲਦੀ ਰੰਗ ਦਾ ਜਿਹੜਾ ਪਾਊਡਰ ਉਹ ਬਣ ਜਾਂਦਾ। ਜੇ ਆਪਾਂ ਹੱਥ ਲਾਵਾਂਗੇ ਪੱਤੇ ਨੂੰ, ਉਹ ਸਾਡੇ ਹੱਥ ਨਾਲ ਵੀ ਉਹ ਪੀਲਾ ਜਿਹੜਾ ਹਲਦੀ ਰੰਗ ਦਾ ਪਾਊਡਰ ਆ ਉਹ ਲੱਗ ਜਾਂਦਾ। ਸੋ ਇਹ ਮੁੱਖ ਨਿਸ਼ਾਨੀ ਆ ਸਾਡੇ ਖੇਤ ਵਿੱਚ ਪੀਲੀ ਕੁੰਗੀ ਦੇ ਹਮਲੇ ਦੀ। ਇਸ ਤੋਂ ਇਲਾਵਾ ਕਿਸਾਨ ਵੀਰੋ, ਜਿਹੜੀ ਇਹ ਬਿਮਾਰੀ ਹੈ ਧੌੜੀਆਂ ਦੇ ਵਿੱਚ ਆਉਂਦੀ ਹੈ, ਇਹ ਆਉਣੀ ਹੈਗੀ ਵੀ ਰਾਤੇ ਰਾਤ ਸਾਡੇ ਖੇਤ ਦੇ ਵਿੱਚ ਆਜੂਗੀ, ਧੌੜੀਆਂ ਦੇ ਵਿੱਚ ਇਹ ਜਿਹੜੀ ਇਹ ਆਉਂਦੀ ਹੈ। ਸੋ ਸਾਨੂੰ ਜਿਹੜੇ ਇਸ ਹੁਣ ਜਿਹੜਾ ਮੌਸਮ ਚੱਲ ਰਿਹਾ ਹੈ, ਨਸਾਰੇ ਦਾ ਸਮਾਂ ਵੀ ਚੱਲ ਰਿਹਾ, ਇਸ ਸਮੇਂ ਦੇ ਦੌਰਾਨ ਸਾਨੂੰ ਖੇਤਾਂ ਦੇ ਵਿੱਚ ਰੋਜ਼ਾਨਾ ਜਿਹੜੀ ਆ ਉਹ ਸਰਵੇਖਣ ਕਰਨਾ ਚਾਹੀਦਾ ਹੈ।
ਹਾਂਜੀ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਕਣਕ ਦੇ ਵਿੱਚ ਆਹ ਆਹ ਬਿਮਾਰੀਆਂ ਆਉਂਦੀਆਂ ਤੇ ਆਹ ਆਹ ਲੱਛਣ ਆ। ਉਸ ਤੋਂ ਬਾਅਦ ਕਿਸਾਨ ਵੀਰ ਨੂੰ ਚਲੋ ਬਿਮਾਰੀ ਦਾ ਵੀ ਪਤਾ ਲੱਗ ਗਿਆ ਮੇਰੇ ਖੇਤ ਵਿੱਚ ਆ ਗਈ, ਉਹਨੇ ਸਿੰਪਟਮ ਵੀ ਵੇਖ ਲਿਆ ਵੀ ਮੇਰੇ ਖੇਤ ਵਿੱਚ ਇਦਾਂ ਦੀ ਬਿਮਾਰੀ ਆ ਗਈ। ਤੇ ਹੁਣ ਉਸ ਤੋਂ ਬਾਅਦ ਕਿਸਾਨ ਵੀਰ ਨੂੰ ਕਿਹੜੀ ਦਵਾਈ ਦੀ ਤੁਸੀਂ ਸਿਫਾਰਿਸ਼ ਕਰਦੇ ਹੋ? ਯੂਨੀਵਰਸਿਟੀ ਦੁਆਰਾ ਰਿਕਮੈਂਡਡ ਜਾਂ ਵਿਭਾਗ ਵੱਲੋਂ ਕਿਹੜੀਆਂ-ਕਿਹੜੀਆਂ ਦਵਾਈਆਂ ਦੀ ਸਿਫਾਰਿਸ਼ ਕੀਤੀ ਜਾਂਦੀ ਡਾਕਟਰ ਸਾਹਿਬ?
ਹਾਂਜੀ ਕਿਸਾਨ ਵੀਰੋ, ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਖੇਤ ਦੇ ਵਿੱਚ ਜਿਹੜੀ ਬਿਮਾਰੀ ਆ ਉਹ ਆ ਗਈ ਆ, ਤਾਂ ਉਹ ਜਿਹੜੀ ਆ ਕੋਈ ਵੀ ਜਿਹੜਾ ਫੰਜੀਸਾਈਡ ਆ, ਪੀਏਯੂ ਲੁਧਿਆਣਾ ਵੱਲੋਂ ਕਾਫੀ ਜਿਹੜੀਆਂ ਸਿਫਾਰਿਸ਼ ਨੇ ਫੰਜੀਸਾਈਡਸ, ਉਹਦੇ ਵਿੱਚੋਂ ਕੋਈ ਵੀ ਚੁਣ ਕੇ ਉਹ ਆਪਦੇ ਖੇਤ ਵਿੱਚ ਸਪਰੇਅ ਕਰ ਸਕਦੇ ਹੋ। ਇਹਦੇ ਦੇ ਵਿੱਚ ਤੁਸੀਂ ਨਟੀਵੋ ਜਿਹੜੀ ਆ ਜਿਹੜੀ ਪਾਊਡਰ ਫਾਰਮ ਦੇ ਵਿੱਚ ਇੱਕ ਸੌ ਵੀਹ ਗ੍ਰਾਮ ਕਿੱਲੇ ਦੀ ਸਿਫਾਰਿਸ਼ ਆ, ਉਹਦੀ ਤੁਸੀਂ ਸਪਰੇਅ ਕਰ ਸਕਦੇ ਹੋ। ਇਸ ਤੋਂ ਇਲਾਵਾ ਕਸਟੋਡੀਆ ਦੋ ਸੌ ਐਮ ਐਲ ਆ, ਇਸ ਤੋਂ ਇਲਾਵਾ ਇੰਪੈਕਟ ਐਕਸਟਰਾ ਦੋ ਸੌ ਐਮ ਐਲ ਆ, ਇਸ ਤੋਂ ਇਲਾਵਾ ਸਿੰਗਲ ਟੈਕਨੀਕਲ ਵਾਲੇ ਟੈਬੂਕੋਨਾਜ਼ੋਲ ਆ ਚਾਹੇ ਪ੍ਰੋਪੀਕੋਨਾਜ਼ੋਲ ਆ, ਇਹਨਾਂ ਕਿਸੇ ਦੀ ਵੀ ਤੁਸੀਂ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਜਿਹੜੀ ਜਿਹੜੀ ਆਹ ਆਪਾਂ ਸਪਰੇਅ ਕਰ ਸਕਦੇ ਹਾਂ। ਇੱਕ ਕਿਸਾਨ ਵੀਰਾਂ ਦੀ ਜਾਣਕਾਰੀ ਵਾਸਤੇ ਮੈਂ ਦੱਸ ਦਿਆਂ, ਜਿਹੜੀ ਹੁਣ ਸਟੇਜ ਚੱਲ ਰਹੀ ਆ ਕਿਸਾਨ ਵੀਰੋ, ਇਹ ਖੁੱਝਣ ਨਾ ਦਿਓ। ਚਾਹੇ ਸਾਡੇ ਖੇਤ ਦੇ ਵਿੱਚ ਕੋਈ ਬਿਮਾਰੀ ਆਈ ਆ ਚਾਹੇ ਨਹੀਂ ਆਈ, ਪਰ ਫਿਰ ਵੀ ਸਾਡੇ ਝੰਡੇ ਪੱਤੇ ਨੂੰ ਰੋਗ ਮੁਕਤ ਰੱਖਣ ਦੇ ਲਈ, ਸਾਡੇ ਦਾਣੇ ਦੀ ਕੁਆਲਿਟੀ ਨੂੰ ਬਣਾਉਣ ਦੇ ਲਈ, ਸਾਡੇ ਜਿਹੜੇ ਕਣਕ ਦੇ ਸਿੱਟੇ ਦੀ ਚਮਕ ਨੂੰ ਬਣਾਉਣ ਬਰਕਰਾਰ ਰੱਖਣ ਦੇ ਲਈ ਜਿਹੜੀ ਆ ਉੱਲੀ ਨਾਸ਼ਕ ਜਿਹੜੀ ਆ ਇਸ ਸਟੇਜ ਦੇ ਉੱਤੇ ਜ਼ਰੂਰ ਸਪਰੇਅ ਕਰਿਓ, ਕਿਉਂਕਿ ਇਸ ਦੇ ਨਾਲ ਜਿੱਥੇ ਬਿਮਾਰੀ ਦੀ ਜਿਹੜੀ ਆ ਉਹ ਪਹਿਲਾਂ ਹੀ ਰੋਕਥਾਮ ਹੋ ਜਾਂਦੀ ਆ, ਉਸ ਤੋਂ ਇਲਾਵਾ ਜਿਹੜੀ ਸਾਡੇ ਦਾਣੇ ਦੀ ਕੁਆਲਿਟੀ, ਸਿੱਟੇ ਦੀ ਕੁਆਲਿਟੀ ਆ, ਉਹ ਵੀ ਉੱਭਰ ਕੇ ਬਾਹਰ ਆਉਂਦੀ ਆ। ਇਸ ਤੋਂ ਇਲਾਵਾ ਕਿਸਾਨ ਵੀਰੋ, ਜਿਹੜੀ ਦੂਜੀ ਮੁੱਖ ਬਿਮਾਰੀ ਆ ਕਰਨਾਲ ਬੰਟ, ਉਹ ਜਿਹੜੇ ਕਿਸਾਨ ਵੀਰਾਂ ਨੇ ਅੱਗੇ ਬੀਜ ਪੈਦਾ ਕਰਨਾ, ਕਿਉਂਕਿ ਉਹ ਸੀਡ ਬੋਰਨ ਡਿਜ਼ੀਜ਼ ਆ, ਸਾਡੇ ਬੀਜਾਂ ਦੇ ਵਿੱਚ ਜਦੋਂ ਉਹ ਬਣ ਜਾਂਦੀ ਆ ਤਾਂ ਅੱਗੇ ਉਸ ਜਦੋਂ ਅਸੀਂ ਬੀਜ ਆਪਦਾ ਅਗਲੀ ਜਦੋਂ ਸੀਜ਼ਨ ਵਾਸਤੇ ਰੱਖਦੇ ਆ ਤਾਂ ਉਹ ਉਵੇਂ ਕੈਰੀ ਓਵਰ ਹੋ ਕੇ ਸਾਡੇ ਖੇਤਾਂ ਦੇ ਵਿੱਚ ਫੇਰ ਆ ਜਾਂਦੇ ਆ। ਇਸ ਇਸ ਕਰਕੇ ਕਿਸਾਨਾਂ ਨੂੰ ਬੇਨਤੀ ਆ ਕਿ ਜਿਹੜੇ ਕਿਸਾਨਾਂ ਨੇ ਬੀਜ ਦੀ ਜਿਹੜੀ ਪ੍ਰੋਡਕਸ਼ਨ ਕਰਨੀ ਆ, ਬੀਜ ਵਾਸਤੇ ਆਪਦਾ ਕਣਕ ਜਿਹੜੇ ਉਹ ਰੱਖਣੀ ਆ, ਉਹ ਪ੍ਰੋਪੀਕੋਨਾਜ਼ੋਲ ਜਦੋਂ ਸਿੱਟਾ ਸਾਡਾ ਬਾਹਰ ਨਿਕਲਦਾ ਉਦੋਂ ਦੋ ਸੌ ਐਮ ਐਲ ਦੀ ਜਿਹੜੀ ਆ ਸਪਰੇਅ ਉਹ ਜ਼ਰੂਰ ਕਰ ਦੇਣ। ਦੋ ਸੌ ਲੀਟਰ ਪਾਣੀ ਲਾਉਣਾ ਆਪਾਂ, ਡੋਜ਼ ਧਿਆਨ ਨਾਲ ਰੱਖਣੀ ਆ ਜਿਹੜੀ ਆ। ਇਸ ਸਟੇਜ ਦੇ ਉੱਤੇ ਆਪਾਂ ਸਪਰੇਅ ਕਰਕੇ ਇਸ ਬਿਮਾਰੀਆਂ ਤੋਂ ਆਪਾਂ ਰੋਕਥਾਮ ਜਿਹੜੀ ਉਹ ਉਹ ਕਰ ਸਕਦੇ ਆ।
ਹਾਂਜੀ ਡਾਕਟਰ ਸਾਹਿਬ, ਹੁਣ ਜਿਵੇਂ ਆਪਣੇ ਕਣਕ ਦੇ ਤਕਰੀਬਨ ਤੁਸੀਂ ਬਿਮਾਰੀਆਂ ਬਾਰੇ ਜਾਣਕਾਰੀ ਦਿੱਤੀ, ਆਪਣੇ ਏਰੀਏ ਦੇ ਵਿੱਚ ਜਿਵੇਂ ਬਲਾਕ ਬਾਘਾ ਪੁਰਾਣਾ ਹੋ ਗਿਆ ਜਾਂ ਮੋਗਾ ਡਿਸਟ੍ਰਿਕਟ ਦੇ ਵਿੱਚ ਕਾਫੀ ਏਰੀਆ, ਜਿਵੇਂ ਸਰੋਂ ਦਾ ਤੁਸੀਂ ਪਿੱਛੇ ਵੀ ਵੇਖ ਸਕਦੇ ਹੋ, ਸਰੋਂ ਦਾ ਏਰੀਆ ਕਾਫੀ ਆ, ਤੇ ਸਰੋਂ ਦੀਆਂ ਜਿਹੜੀਆਂ ਮੁੱਖ ਬਿਮਾਰੀਆਂ ਕਿਹੜੀ ਕਿਹੜੀਆਂ ਡਾਕਟਰ ਸਾਹਿਬ, ਇਹਨਾਂ ਬਾਰੇ ਤੁਸੀਂ ਜਾਣਕਾਰੀ ਦਿਓ ਕਿਸਾਨਾਂ ਨੂੰ।
ਹਾਂਜੀ ਕਿਸਾਨ ਵੀਰੋ, ਕਣਕ ਤੋਂ ਇਲਾਵਾ ਸਾਡੀ ਜਿਹੜੀ ਤੇਜ਼ਬੀਲ ਫਸਲ, ਮੁੱਖ ਫਸਲ ਪੰਜਾਬ ਦੀ ਸਰੋਂ ਦੀ ਫਸਲ ਹੈ, ਰਾਈ ਦੀ ਫਸਲ ਆ, ਇਹਨਾਂ ਫਸਲਾਂ ਦੇ ਵਿੱਚ ਵੀ ਜਿਹੜੀਆਂ ਬਿਮਾਰੀਆਂ ਹੁਣ ਜਿਹੜੀਆਂ ਉਹ ਆ ਸਕਦੀਆਂ। ਉਹਦੇ ਵਿੱਚ ਵਾਈਟ ਰਸਟ ਆ, ਜਿਹਨੂੰ ਆਪਾਂ ਚਿੱਟੋ ਦਾ ਰੋਗ ਕਹਿ ਦਿੰਦੇ ਆ ਜਾਂ ਕਹਿ ਦਈਏ ਵੀ ਝੁਲਸ ਰੋਗ ਆ, ਇਹ ਆ ਸਕਦਾ, ਜਾਂ ਜਿਹੜੇ ਪੀਲੇ ਧੱਬਿਆਂ ਦਾ ਰੋਗ ਆ, ਇਹ ਆ ਇਹ ਆ ਸਕਦਾ। ਸੋ ਆਪਾਂ ਧਿਆਨ ਰੱਖਣਾ ਆਪਦੇ ਖੇਤਾਂ ਦੇ ਵਿੱਚ ਵੀ ਆਪਾਂ ਇਸ ਸਟੇਜ ਦੇ ਉੱਤੇ ਜਿਹੜੀ ਹੁਣ ਸਟੇਜ ਚੱਲ ਰਹੀ ਆ, ਆਪਾਂ ਰੀਡੋਮਿਲ ਗੋਲਡ ਢਾਈ ਸੌ ਜਿਹੜੀ ਗ੍ਰਾਮ ਦੋ ਸੌ ਲੀਟਰ ਪਾਣੀ ਚ ਘੋਲ ਕੇ ਜਿਹੜੀ ਸਪਰੇਅ ਆਪਾਂ ਉਹਦੀ ਸ਼ਾਮ ਦੇ ਵੇਲੇ ਕਰੀਏ ਤਾਂ ਉਹਦਾ ਰਿਜ਼ਲਟ ਜਿਹੜਾ ਕਾਫੀ ਹੱਦ ਤੱਕ ਆਪਾਂ ਨੂੰ ਮਿਲ ਸਕਦਾ।
ਕਿਸਾਨ ਵੀਰੋ, ਅੰਤ ਵਿੱਚ ਸਾਨੂੰ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਅ, ਜਿਹੜਾ ਖੇਤੀ ਸੂਚਨਾਵਾਂ ਚੈਨਲ ਆ ਖੇਤੀਬਾੜੀ ਵਿਭਾਗ ਜ਼ਿਲ੍ਹਾ ਮੋਗਾ ਵੱਲੋਂ ਚਲਾਇਆ ਗਿਆ ਹੈ, ਉਹਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਤਾਂ ਜੋ ਸਹੀ ਜਾਣਕਾਰੀ ਜਾਂ ਸਟੀਕ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ।
Audio Jungle.